ਗਾਇਸ, ਕਾਫੀ ਲੰਬੇ ਟਾਈਮ ਤੋਂ ਕੈਨੇਡਾ ਦੇ ਵਿੱਚ ਬਹੁਤ ਸਾਰੇ ਐਦਾਂ ਦੇ ਐਪਲੀਕੈਂਟਸ ਰਹਿ ਰਹੇ ਆ ਜਿਨ੍ਹਾਂ ਦੇ ਵਰਕ ਵੀਜ਼ਾ ਐਕਸਪਾਇਰ ਹੋ ਚੁੱਕੇ ਆ ਜਾਂ ਫਿਰ ਉਹ ਕਾਫੀ ਲੰਬੇ ਟਾਈਮ ਤੋਂ ਕੈਨੇਡਾ ਦੇ ਵਿੱਚ ਪੀਆਰ ਹਾਸਿਲ ਕਰਨ ਲਈ ਸਟਰਗਲ ਕਰ ਰਹੇ ਆ। ਸੋ ਸਾਡੀ ਅੱਜ ਦੀ ਇਹ ਵੀਡੀਓ ਉਹਨਾਂ ਸਾਰੇ ਐਪਲੀਕੈਂਟਸ ਲਈ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਸਾਬਿਤ ਹੋ ਸਕਦੀ ਆ। ਸੋ ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਬਿਨਾਂ ਸਕਿਪ ਕੀਤੇ ਜ਼ਰੂਰ ਦੇਖਿਓ, ਸੋ that ਕੋਈ ਵੀ ਇੰਪੋਰਟੈਂਟ ਇਨਫੋਰਮੇਸ਼ਨ ਤੁਸੀਂ ਮਿਸ ਨਾ ਕਰ ਦਿਓ। ਗਾਇਸ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਪਿਛਲੇ ਕਾਫੀ ਲੰਬੇ ਟਾਈਮ ਤੋਂ ਕੈਨੇਡਾ ਇਮੀਗ੍ਰੇਸ਼ਨ ਵੱਲੋਂ ਬਹੁਤ ਸਾਰੀਆਂ ਐਦਾਂ ਦੀ ਪਾਲਿਸੀਜ਼ ਇੰਪਲੀਮੈਂਟ ਕੀਤੀਆਂ ਗਈਆਂ, ਜਿਸ ਦੇ ਚੱਲਦੇ ਨਾ ਸਿਰਫ ਵਰਕ ਵੀਜ਼ਾ ਬਲਕਿ ਹਰ ਤਰ੍ਹਾਂ ਦੇ ਟੈਂਪਰੇਰੀ ਵੀਜ਼ਾ ਹਾਸਿਲ ਕਰਨ ਵਾਲੇ ਐਪਲੀਕੈਂਟਸ ਦੇ ਉੱਤੇ ਇਕੁਅਲੀ ਇੰਪੈਕਟ ਪਿਆ ਆ। ਇਨਫੈਕਟ ਜੋ ਐਪਲੀਕੈਂਟਸ ਪੀਆਰ ਹਾਸਿਲ ਕਰਨਾ ਚਾਹੁੰਦੇ ਆ, ਉਹਨਾਂ ਨੂੰ ਵੀ ਹਾਲੇ ਤੱਕ ਬਹੁਤ ਸਾਰੀਆਂ ਪ੍ਰੋਬਲਮਸ ਦਾ ਸਾਹਮਣਾ ਕਰਨਾ ਪੈ ਰਿਹਾ ਆ। ਕੈਨੇਡੀਅਨ ਇਮੀਗ੍ਰੇਸ਼ਨ ਮਿਨਿਸਟਰ ਨੇ ਆਪਣੇ ਇੱਕ ਇੰਟਰਵਿਊ ਦੇ ਵਿੱਚ ਇਹ ਚੀਜ਼ ਪੂਰੀ ਤਰ੍ਹਾਂ ਕਲੀਅਰ ਕਰ ਦਿੱਤੀ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਉਹ ਅਲੱਗ-ਅਲੱਗ ਤਰ੍ਹਾਂ ਦੇ ਪੀਆਰ ਡਰਾਅ ਕੱਢਣਗੇ, ਜਿਸ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਐਪਲੀਕੈਂਟਸ ਨੂੰ ਪੀਆਰ ਦਿੱਤੇ ਜਾਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਇਸ ਵੇਲੇ ਕੈਨੇਡਾ ਦੇ ਵਿੱਚ Canadian Experience Class means C E C ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਆ। ਇਹ ਉਹ ਡਰਾਅ ਹੈ ਜਿਸ ਦੇ ਵਿੱਚ ਕੈਨੇਡਾ ਦੇ ਵਿੱਚ ਰਹਿ ਰਹੇ ਸਟੂਡੈਂਟਸ ਨੂੰ ਤੇ ਵਰਕਰਸ ਨੂੰ ਕੈਨੇਡਾ ਦੇ ਵਿੱਚ ਪੀਆਰ ਦਿੱਤੀ ਜਾਂਦੀ ਆ। ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਵਿੱਚ ਅਗਰ ਤੁਸੀਂ ਪਾਰਟਿਸਿਪੇਟ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਉੱਥੇ ਜਾਂ ਤਾਂ ਫਿਰ ਸਟੱਡੀ ਕੀਤੀ ਹੋਣੀ ਚਾਹੀਦੀ ਆ, ਲਾਸਟ ਥ੍ਰੀ ਇਅਰਸ ਦੇ ਵਿੱਚ ਵਨ ਈਅਰ ਦਾ ਵੈਲਿਡ ਐਕਸਪੀਰੀਅੰਸ ਹੋਣਾ ਚਾਹੀਦਾ ਆ। ਇਸ ਵੇਲੇ ਕੈਨੇਡਾ ਇਮੀਗ੍ਰੇਸ਼ਨ ਦੀ ਪੂਰੀ ਕੋਸ਼ਿਸ਼ ਇਹ ਆ ਕਿ ਕੈਨੇਡਾ ਦੇ ਵਿੱਚ ਉਹਨਾਂ ਲੋਕਾਂ ਨੂੰ ਪੀਆਰ ਦਿੱਤੀ ਜਾਵੇ ਜੋ ਕਾਫੀ ਲੰਬੇ ਟਾਈਮ ਤੋਂ ਕੈਨੇਡਾ ਦੇ ਵਿੱਚ ਹੀ ਰਹਿ ਰਹੇ ਆ, ਉੱਥੇ ਸਟੱਡੀ ਕਰ ਰਹੇ ਆ ਜਾਂ ਫਿਰ ਉੱਥੇ ਕੰਮ ਕਰ ਰਹੇ ਆ ਤੇ ਉਹ ਉੱਥੇ ਦੇ ਸਿਸਟਮ ਤੇ ਉੱਥੇ ਦੇ ਕਲਚਰ ਦਾ ਇੱਕ ਇੰਪੋਰਟੈਂਟ ਹਿੱਸਾ ਬਣ ਗਏ ਆ ਤੇ ਉੱਥੇ ਦੀ ਇਕਨੋਮੀ ਦੇ ਵਿੱਚ ਵੀ ਆਪਣਾ ਇੱਕ ਮੇਜਰ ਰੋਲ ਪਲੇ ਕਰ ਰਹੇ ਆ। ਸਕਿੱਲ ਵਰਕਰਸ ਨੂੰ ਵੀ ਕੈਨੇਡਾ ਦੇ ਵਿੱਚ ਪੀਆਰ ਦੇਣ ਲਈ ਅਲੱਗ-ਅਲੱਗ ਡਰਾਅ ਕੱਢੇ ਜਾ ਰਹੇ ਆ ਅਲੱਗ-ਅਲੱਗ ਪ੍ਰਾਂਤਾਂ ਦੇ ਵਿੱਚ। ਚਾਰ ਪ੍ਰਾਂਤਾਂ ਦੇ ਵਿੱਚ ਪੀਆਰ ਦੇ ਕੋਟੇ ਨੂੰ ਹੋਰ ਜ਼ਿਆਦਾ ਇਨਕਰੀਜ਼ ਕਰ ਦਿੱਤਾ ਆ। ਸੋ ਅਸੀਂ ਇਹ ਚੀਜ਼ ਮੰਨ ਕੇ ਚੱਲ ਸਕਦੇ ਹਾਂ ਕਿ ਕੈਨੇਡਾ ਹਾਲੇ ਵੀ ਸਕਿੱਲ ਵਰਕਰਸ ਨੂੰ ਪੂਰੀ ਤਰ੍ਹਾਂ welcome ਕਰਦਾ ਆ ਰਿਹਾ ਹੈ, ਜਿਵੇਂ ਕਿ ਪਹਿਲਾਂ welcome ਕਰ ਰਿਹਾ ਸੀਗਾ। ਹਾਲੇ ਵੀ ਕੈਨੇਡਾ ਦੇ ਵਿੱਚ ਅਲੱਗ-ਅਲੱਗ ਟ੍ਰੇਡ ਦੇ ਵਿੱਚ ਬਹੁਤ ਸਾਰੀਆਂ ਵੈਕੈਂਸੀਜ਼ ਖਾਲੀ ਪਈਆਂ ਆ ਤੇ ਐਦਾਂ ਦੇ ਐਪਲੀਕੈਂਟਸ ਦੀ ਜ਼ਰੂਰਤ ਆ ਜਿਨ੍ਹਾਂ ਦੇ ਕੋਲ ਕੋਈ ਨਾ ਕੋਈ ਸਕਿੱਲ ਆ, ਜਿਵੇਂ ਕਿ ਪਲੰਬਰ, ਕੰਸਟਰਕਸ਼ਨ ਵਰਕਰਸ ਜਾਂ ਫਿਰ ਇੱਦਾਂ ਦੀ ਓਕੂਪੇਸ਼ਨ ਦੇ ਵਿੱਚ ਜਿਨ੍ਹਾਂ ਨੂੰ ਕੋਈ ਨਾ ਕੋਈ ਐਕਸਪੀਰੀਅੰਸ ਹੈ। ਕੈਨੇਡਾ ਦੇ ਵਿੱਚ ਨਾ ਸਿਰਫ ਉਹਨਾਂ ਲਈ ਵਰਕ ਹੈ, ਬਲਕਿ ਆਉਣ ਵਾਲੇ ਟਾਈਮ ਦੇ ਵਿੱਚ ਅਜਿਹੇ ਐਪਲੀਕੈਂਟਸ ਨੂੰ ਕੈਨੇਡਾ ਦੇ ਵਿੱਚ ਪੀਆਰ ਵੀ ਮਿਲ ਸਕਦੀ ਆ। ਸੋ ਅਗਰ ਤੁਸੀਂ Canadian Experience Class means C E C ਵਿੱਚ ਪਾਰਟਿਸਿਪੇਟ ਕਰਨਾ ਚਾਹੁੰਦੇ ਆ, ਤਾਂ ਤੁਹਾਡੇ ਕੋਲ ਟੀਅਰ ਜ਼ੀਰੋ, ਇੱਕ, ਦੋ, ਤਿੰਨ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਆ। But on the other hand, ਅਗਰ ਤੁਹਾਡੇ ਕੋਲ ਟੀਅਰ ਫੋਰ ਜਾਂ ਪੰਜ ਦਾ ਐਕਸਪੀਰੀਅੰਸ ਹੈ, ਤਾਂ ਤੁਸੀਂ ਇਸ ਡਰਾਅ ਦੇ ਲਈ ਐਲੀਜੀਬਲ ਨਹੀਂ ਹੋ, ਕਿਉਂਕਿ ਟੀਅਰ ਫੋਰ ਤੇ ਪੰਜ ਦੇ ਵਿੱਚ ਜੋ ਵੀ ਜੌਬਸ ਆਉਂਦੀਆਂ ਆ, ਇਹਨਾਂ ਨੂੰ ਘੱਟ ਸਕਿੱਲ ਵਾਲਾ ਮੰਨਿਆ ਜਾਂਦਾ ਆ। ਅਗਰ ਦੋ ਹਜ਼ਾਰ ਪੱਚੀ ਦੀ ਗੱਲ ਕਰੀਏ ਤਾਂ ਐਕਸਪ੍ਰੈਸ ਐਂਟਰੀ ਡਰਾਅ ਦਾ ਕੱਟ ਆਫ ਪੰਜ ਸੌ ਅਠਾਰਾਂ ਤੋਂ ਲੈ ਕੇ ਪੰਜ ਸੌ ਸੰਤਾਲੀ ਤੱਕ ਗਿਆ ਸੀ। ਸੋ ਜਿੰਨਾ ਜ਼ਿਆਦਾ ਐਪਲੀਕੈਂਟਸ ਦਾ ਸੀਆਰਐਸ ਸਕੋਰ ਹੋਊਗਾ, ਉਨੇ ਜ਼ਿਆਦਾ ਹਾਈ ਚਾਂਸਸ ਰਹਿਣਗੇ ਉਸਦੇ ਪੀਆਰ ਹਾਸਿਲ ਕਰਨ ਦੇ। ਅਗਰ ਸੀਆਰਐਸ ਸਕੋਰ ਦੀ ਗੱਲ ਕਰੀਏ ਤਾਂ ਸੀਆਰਐਸ ਸਕੋਰ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਦੇਖੀਆਂ ਜਾਂਦੀਆਂ ਐਪਲੀਕੈਂਟਸ ਦੀਆਂ, ਜਿਵੇਂ ਕਿ ਐਪਲੀਕੈਂਟਸ ਦੀ ਐਜੂਕੇਸ਼ਨ ਕਿਆ ਆ, ਮਾਸਟਰਸ ਕਰ ਰਿਹਾ, ਡਿਪਲੋਮਾ ਕਰ ਰਿਹਾ, ਡਿਗਰੀ ਕਰ ਰਿਹਾ ਜਾਂ ਫਿਰ H D holder ਆ। ਇਸ ਤੋਂ ਇਲਾਵਾ ਐਪਲੀਕੈਂਟਸ ਦੀ ਏਜ ਕਿੰਨੀ ਆ, ਕਿਉਂਕਿ ਘੱਟ ਏਜ ਵਾਲੇ ਐਪਲੀਕੈਂਟਸ ਨੂੰ ਵਧੀਆ ਸਕੋਰ ਦਿੱਤਾ ਜਾਂਦਾ ਆ। ਤੇ ਇਸ ਤੋਂ ਇਲਾਵਾ ਉਹਨਾਂ ਨੂੰ ਕਿੰਨਾ ਐਕਸਪੀਰੀਅੰਸ ਆ ਵਰਕ ਦਾ। ਇਹ ਚੀਜ਼ਾਂ ਬਹੁਤ ਜ਼ਿਆਦਾ ਮੈਟਰ ਕਰਦੀਆਂ ਹੈ ਸੀਆਰਐਸ ਸਕੋਰ ਦੇ ਵਿੱਚ। ਤੇ ਇਸ ਤੋਂ ਇਲਾਵਾ ਅਗਰ ਤੁਹਾਡਾ ਕੋਈ ਰਿਲੇਟਿਵਸ ਕੈਨੇਡਾ ਦੇ ਵਿੱਚ ਰਹਿ ਰਿਹਾ ਆ, ਉਸਦੇ ਵੀ ਪੁਆਇੰਟਸ ਮਿਲਣਗੇ, ਜਾਂ ਫਿਰ ਤੁਸੀਂ ਆਪਣੇ ਸਪਾਊਸ ਦੇ ਨਾਲ ਆ ਤਾਂ ਉਸਦੀ ਕਿਆ ਕੁਆਲੀਫਿਕੇਸ਼ਨ ਆ। ਬਹੁਤ ਸਾਰੀਆਂ ਚੀਜ਼ਾਂ ਇਸ ਦੇ ਵਿੱਚ ਦੇਖੀਆਂ ਜਾਂਦੀਆਂ ਆ ਸੀਆਰਐਸ ਸਕੋਰ ਦੇ ਵਿੱਚ। ਸੋ ਅਸੀਂ ਇਹ ਚੀਜ਼ ਮੰਨ ਕੇ ਚੱਲ ਸਕਦੇ ਹਾਂ ਕਿ ਓਵਰਆਲ ਤੁਹਾਡੀ ਪ੍ਰੋਫਾਈਲ ਬਹੁਤ ਜ਼ਿਆਦਾ ਵਧੀਆ ਹੋਣੀ ਚਾਹੀਦੀ ਹੈ। ਜਿੰਨੀ ਪ੍ਰੋਫਾਈਲ ਤੁਹਾਡੀ ਸਟਰੋਂਗ ਹੋਊਗੀ, ਜਿੰਨੇ ਵਧੀਆ ਤੁਹਾਡੇ ਸੀਆਰਐਸ ਸਕੋਰ ਹੋਣਗੇ, ਉਨੇ ਹਾਈ ਚਾਂਸ ਰਹਿਣਗੇ ਅੱਗੇ ਚੱਲ ਕੇ ਤੁਹਾਡੇ ਕੈਨੇਡਾ ਦੇ ਵਿੱਚ ਪੀਆਰ ਹੋਣ ਦੇ। ਇਹਨਾਂ ਸਾਰੀਆਂ ਚੀਜ਼ਾਂ ਤੋਂ ਇਲਾਵਾ ਲੈਂਗੁਏਜ ਟੈਸਟ ਬਹੁਤ ਜ਼ਿਆਦਾ ਮੈਟਰ ਕਰਦੇ ਆ। ਇਸ ਟਾਈਮ ਕੈਨੇਡਾ ਦੇ ਵਿੱਚ ਫਰੈਂਕੋਫੋਨ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਆ। ਫ੍ਰੈਂਚ ਲੈਂਗੁਏਜ ਦੀ ਅਗਰ ਤੁਸੀਂ ਵਧੀਆ ਨੌਲੇਜ ਹਾਸਿਲ ਕਰ ਲੈਂਦੇ ਆ, ਤਾਂ ਉਸ ਦੇ ਬੇਸਿਸ ਤੇ ਵੀ ਤੁਹਾਨੂੰ ਕੈਨੇਡੀਅਨ ਐਕਸਪੀਰੀਅੰਸ ਕਲਾਸ ਜਾਂ ਫਿਰ ਐਕਸਪ੍ਰੈਸ ਐਂਟਰੀ ਡਰਾਅ ਦੇ ਵਿੱਚ ਵਧੀਆ ਪੁਆਇੰਟਸ ਮਿਲ ਜਾਂਦੇ ਆ, ਜਿਸ ਦੇ ਬੇਸਿਸ ਤੇ ਤੁਸੀਂ ਕੈਨੇਡਾ ਦੇ ਵਿੱਚ ਪੀਆਰ ਹਾਸਿਲ ਕਰ ਸਕਦੇ ਆ। ਸੋ ਬਹੁਤ ਸਾਰੀਆਂ ਚੀਜ਼ਾਂ ਆ ਅਗਰ ਤੁਸੀਂ ਕੈਨੇਡਾ ਦੇ ਵਿੱਚ ਪੀਆਰ ਹਾਸਿਲ ਕਰਨਾ ਚਾਹੁੰਦੇ ਆ। ਇਸ ਤੋਂ ਇਲਾਵਾ ਤੁਸੀਂ ਕੋਈ ਨਾ ਕੋਈ ਅਜਿਹਾ ਸ਼ੋਰਟ ਟਰਮ ਕੋਰਸ ਵੀ ਕਰ ਸਕਦੇ ਆ ਜੋ ਕੈਨੇਡਾ ਦੇ ਵਿੱਚ ਇਨ ਡਿਮਾਂਡ ਆ। ਅਗਰ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ ਵਿੱਚ ਰੱਖੋਗੇ, ਤਾਂ ਕੈਨੇਡਾ ਦੇ ਵਿੱਚ ਪੀਆਰ ਲੈਣਾ ਤੁਹਾਨੂੰ ਬਹੁਤ ਜ਼ਿਆਦਾ ਈਜ਼ੀ ਰਹੇਗਾ। If you have any further queries, please let me know in the comment section. I hope, guys, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਰਹੀ ਹੋਊਗੀ।
ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਇਹੋ ਜਿਹੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਲਈ।
ਮੈਂ ਮਿਲਦੀ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ good bye and thanks for watching. Stay positive, stay hopeful.